ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਗੁੱਡੀ। ਹੋਰ ਕਿਵੇਂ ਆ ਗੁੱਡੀ?
ਠੀਕ ਆ।
ਚੱਲ ਟਿਊਸ਼ਨ ਦਾ ਟਾਈਮ ਹੋ ਗਿਆ ਤੇਰਾ।
ਚਲੋ ਜੀ।
ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 10 ਤੋਂ 12 ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾਵਾਂਗੇ। ਟੌਪ ਕੁਆਲਿਟੀ ਹਰਿਆਣੇ ਦੀ ਕਰੀਮ ਲੈ ਕੇ ਆਏ ਨੇ ਵੀਰ, ਚੰਗੀ ਤੋਂ ਚੰਗੀ ਜਿਹੜੀ ਹਰਿਆਣੇ 'ਚ ਟੌਪ ਹੁੰਦੀ ਹੈ ਉਹੀ ਲੈ ਕੇ ਆਉਂਦੇ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਬਾਈਆਂ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਦੁੱਧ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਆ, ਦੁੱਧ 15 ਤੋਂ ਸਾਰੀਆਂ ਝੋਟੀਆਂ ਥੱਲੇ ਬਾਹਰ ਹੈਗਾ। ਰੇਟ ਸਾਰੀਆਂ ਦਾ ਡੂਢ ਤੋਂ ਉੱਪਰ ਹੈਗਾ। ਵੀਰਾਂ ਦੀ ਰਿਕੁਆਇਰਮੈਂਟ ਇਹੀ ਰਹਿੰਦੀ ਆ ਵੀ ਰੇਟ ਫੋਨ ਤੇ ਹੋਣ ਤੇ ਦੁੱਧ ਜਿੰਨਾ ਕੁ ਮੌਜੂਦ ਆ ਉਨਾ ਕੁ ਦੱਸਿਆ ਜਾਵੇ। ਸਾਰੀਆਂ ਝੋਟੀਆਂ ਦੇ ਆਪਾਂ ਦੁੱਧ ਦੱਸ ਦਈਏ ਵੀ ਸਾਰੀਆਂ ਜਿੰਨੀਆਂ ਤੁਸੀਂ ਦੇਖ ਸਕਦੇ ਹੋ, 7-8 ਝੋਟੀਆਂ ਇੱਧਰ ਸੂਈਆਂ ਹੋਈਆਂ ਨੇ, 2-3 ਇੱਧਰ ਗੱਭਣਾਂ ਨੇ, ਇੱਕ ਆ ਗੱਭਣ ਮੈਂਹ ਲੰਡੀ ਹੈਗੀ। ਸਾਰੀਆਂ ਥੱਲੇ 15 ਤੋਂ ਬਾਹਰ ਦੁੱਧ ਆ ਜਿਹੜੀਆਂ ਸੂਈਆਂ ਹੋਈਆਂ ਨੇ, 10 ਤੋਂ 12 ਦਿਨਾਂ ਦਾ ਸੂਆ ਅੰਦਰ ਹੀ ਆ ਸਾਰੀਆਂ ਦਾ।
ਇੱਕ ਝੋਟੀ ਥੱਲੇ 11 ਕਿਲੋ ਦੁੱਧ ਪਹਿਲਾਂ ਦਾ।
ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਵੀਰੇ, ਖੁੱਡੀ ਪੱਤੀ,
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
99155 98872।
99155 98872 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਆਪਾਂ ਵੀਰੇ ਸਕਰੀਨ ਤੇ ਝੋਟੀ ਦੇਖਣੇ, ਕਿੰਨਵਾਂ ਸੂਆ ਹੈਗੀ?
ਦੂਜਾ ਸੂਆ ਵੀਰੇ, ਚਾਰ ਦੰਦ ਆ।
ਦੂਜਾ ਸੂਆ, ਚਾਰ ਦੰਦ। ਪਹਿਲੇ ਸੂਏ ਵੀਰੇ ਕਿੰਨਾ ਦੁੱਧ ਦਿੱਤਾ ਹੋਇਆ?
ਪਹਿਲੇ ਸੂਏ ਵੀਰੇ 11 ਕਿਲੋ ਦੁੱਧ ਦਿੱਤਾ, ਹੁਣ 14 ਕਿਲੋ ਨੈਟ ਤਿਆਰ ਆ।
ਸੂਆ ਕੈ ਦਿਨਾਂ ਦਾ ਵੀਰੇ ਦਾ?
ਸੂਆ ਤੇ ਵੀਰੇ ਬੱਚਾ 5-6 ਦਿਨਾਂ ਦੀ।
5-6 ਦਿਨਾਂ ਦੀ ਸੂਈ ਹੈ। ਵੀਰ ਕਹਿੰਦਾ ਵੀ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਵੀਰੇ, ਹੁਣ 11 ਕਿਲੋ 4-5 ਦਿਨਾਂ ਦੀ ਸੂਈ ਥੱਲੇ ਦੁੱਧ ਤਿਆਰ।
14 ਕਿਲੋ ਹੁਣ ਰੈਡੀ ਆ, ਪਹਿਲਾਂ ਨੇ 11 ਕਿਲੋ ਦਿੱਤਾ।
ਪਹਿਲਣ ਨੇ 11 ਕਿਲੋ ਦਿੱਤਾ, ਹੁਣ 14 ਕਿਲੋ ਦੁੱਧ ਬਿਲਕੁਲ ਐਨ ਤਿਆਰ ਹੈ।
ਰੈਡੀ ਆ।
ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ 2 ਟਾਈਮ 3 ਟਾਈਮ ਕੰਡੇ ਨਾਲ ਲਾ ਲਓ, ਲੀਟਰ ਨਾਲ ਮਿਣ ਕੇ ਲਿਆ ਸਕਦੇ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ।
ਕਰ ਤੋਰੀ।
ਦੋਸਤੋ, ਢਾਂਚਿਆਂ ਦੇ ਆਪਾਂ ਕਹਿੰਦੇ ਵੀ ਕੱਦ ਏਡੇ ਏਡੇ ਨੇਗੇ, ਜਿਵੇਂ ਕਹਿੰਦੇ ਨੇ ਹੁੰਦੇ ਵੀ ਉੱਠਦਾ ਕੱਦ ਹੁੰਦਾ, ਏਡੇ ਏਡੇ ਕੱਦ ਨੇਗੇ, ਪੂਰੇ ਵੱਡੇ ਕੱਦ ਕਾਠ ਵਾਲੇ, ਚੰਗਾ ਸਟਰਕਚਰ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ, ਮੂਹਰੇ ਮੰਗਰ ਦਾ ਹਵਾਨਾ, ਕੱਲਾ ਕੱਲਾ ਨਿਖੜਵਾਂ ਥਣ, ਹੱਥੀ ਚਵਾਈ ਵਾਲਾ। ਚਵਾਈ ਦੀਆਂ ਵੀਰ ਕਹਿੰਦਾ ਪੋਲੀਆਂ ਨੇ ਆਪਣੀਆਂ, ਚੰਗੀ ਤਰ੍ਹਾਂ ਪਾਸ ਕਰਕੇ ਨਿਰਖ ਪਰਖ ਕਰਕੇ ਖਰੀਦਦਾਰੀ ਕੀਤੀ ਹੋਈ ਹੈ। ਝੋਟੀਆਂ ਸਾਰੀਆਂ ਵੀਰਾਂ ਕੋਲੇ ਹਰਿਆਣੇ ਚੋਂ ਆਈਆਂ ਨੇਗੀਆਂ, 7-8 ਨਗ ਨੇਗੇ। ਵੀਡੀਓ ਦੇ ਵਿੱਚ ਕੱਲੇ ਕੱਲੇ ਦੀ ਜਾਣਕਾਰੀ ਲੈ ਕੇ ਦੇਵਾਂਗੇ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਆ ਝੋਟੀ। ਦੰਦਾਂ 'ਚ ਦੋ ਦੰਦ ਆ ਵੀਰੇ?
ਨਾ, ਚੌਥੀ ਆ ਵੀਰੇ।
ਦੰਦਾਂ 'ਚ ਵੀਰ ਕਹਿੰਦਾ ਵੀ ਚਾਰ ਦੰਦ, ਵੱਡਾ ਕੱਦ ਕਾਠ, ਰਿੰਗ ਸਿੰਗ। 14 ਕਿਲੋ ਮੰਨ ਲਾ ਵੀ 7 ਕਿਲੋ ਦੁੱਧ ਟਾਈਮ ਦਾ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵੀਰੇ ਰੇਟ ਕੀ ਹੋਊਗਾ ਇਹਦਾ?
ਰੇਟ ਵੀਰੇ ਫੋਨ ਤੇ ਹੋਊ, ਪਰ ਵੀਰੇ 1.5 ਤੋਂ ਬਾਹਰ ਵਾਲਾ।
ਰੇਟ ਵੀਰ ਕਹਿੰਦਾ ਵੀ ਫੋਨ ਤੇ ਹੋਣਗੇ, ਸਾਰੀਆਂ ਦੀ 1.5 ਤੋਂ ਬਾਹਰ ਵਾਲੇ ਰੇਟ ਨੇਗੇ।
ਇੱਕ ਝੋਟੀ ਵੀਰੇ 1,20,000 ਦੀ ਦੇਵਾਂਗੇ।
ਇੱਕ ਝੋਟੀ ਜਿਹੜੀ ਚੌਥੇ ਨੰਬਰ ਤੇ ਖੜੀ ਹੈ, ਵੀਰ ਕਹਿੰਦਾ ਵੀ ਇਹ 1,20,000 ਦੀ ਦੇਵਾਂਗੇ। ਬਾਕੀਆਂ ਦੇ ਬਿਲਕੁਲ ਐਨ ਵਾਜਬ ਜਿਹੇ ਰੇਟ, ਮੰਨ ਲਓ ਵੀ ਫੋਨ ਤੇ ਹੋਣਗੇ ਰੇਟ, ਬਿਲਕੁਲ ਮੰਨ ਲਓ ਵੀ ਪਸ਼ੂ ਦੇ ਮੁਤਾਬਕ ਹੋਣਗੇ। ਜਿਹੜੀ ਦੂਜੇ ਨੰਬਰ ਤੇ ਝੋਟੀ ਦੇਖੀ ਨਾ ਵੀਰੇ, ਇਹਦਾ?
ਇਹ ਵੀ ਦੂਜਾ ਸੂਆ ਵੀਰੇ, 6 ਦੰਦ ਮੂੰਹ।
ਦੂਜਾ ਸੂਆ, 6 ਦੰਦ। ਸੂਆ ਕਹਿ ਦਿਨਾਂ ਦਾ ਵੀਰੇ ਇਹਦਾ?
ਸੂਆ ਵੀਰੇ 4 ਦਿਨਾਂ ਦਾ ਇਹਦਾ।
ਸੂਆ ਵੀਰ ਕਹਿੰਦਾ ਵੀ 4 ਦਿਨਾਂ ਦਾ। ਹਵਾਨਾ ਦੇਖ ਲਓ ਦੋਸਤੋ, ਤਕਰੀਬਨ ਵੀਡੀਓ ਕਵਰ ਕਰਨ ਦਾ ਸਮਾਂ ਆਪਣਾ 3 3:30 ਵਜੇ ਦਾ ਗਾ। ਹਵਾਨਾ ਹੁਣੀ ਸੂ ਨੂੰ ਟੱਚ ਕਰਦਾਗਾ। ਵੱਡੇ ਕੱਦ ਕਾਠ ਵਾਲੀ, ਮੋਟਾ ਮੋਟਾ ਐਨ ਕੇਲੇ ਫਲੀਆਂ ਵਰਗਾ ਨਿਖੜਵਾਂ ਥਣ, ਵੱਡਾ ਸਟਰਕਚਰ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਹੈਗੀ, ਲੰਮੀ ਲੰਜੀ।
13 ਕਿਲੋ ਦੁੱਧ ਵੀਰੇ ਨੈਟ ਤਿਆਰ ਆ।
ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
13 ਕਿਲੋ ਵੀਰੇ।
13 ਕਿਲੋ ਵੀਰ ਕਹਿੰਦੇ ਵੀ ਕੰਡੇ ਵਾਲਾ ਦੁੱਧ ਬਿਲਕੁਲ ਐਨ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਚੋ ਕੇ ਚੰਗੀ ਤਰ੍ਹਾਂ ਦੋ ਟਾਈਮ ਨਿਰਖ ਪਰਖ ਨਾਲ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋਗੇ। ਸੂਈਆਂ ਸਵਾਈਆਂ ਮੱਝਾਂ ਨੇ। ਕੋਈ ਤੋਰੇ ਪੱਖੋਂ ਵੀ ਆਪਾਂ ਦੋਸਤੋ ਤੁਹਾਨੂੰ ਜੱਜਮੈਂਟ ਕਰਵਾ ਦਈਏ। ਮੂਹਰੇ ਮੰਗਰ ਦਾ ਹਵਾਨਾ, ਨਿਖੜਵਾਂ ਥਣ, ਕੋਈ ਝੋਟੀ ਨੂੰ ਪਾਸਾ ਨਹੀਂ, ਆਸਾ ਨਹੀਂ, ਬੋਲੇ ਚੋਂ ਹੀ ਹੈ।
ਇਹ ਵੀਰੇ ਬੌਲੇ ਚੋਂ ਹੀ ਖਾਲੀ ਆ।
ਵੀਰ ਕਹਿੰਦਾ ਸੂਈ ਨੂੰ ਤੀਜਾ ਕੁ ਦਿਨ ਹੀ ਹੈ ਇਹਨੂੰ ਵੀ। ਥਣ ਹਵਾਨੇ ਦੀ ਬਿਲਕੁਲ ਸਾਫ਼। ਹਵਾਨੇ ਸਾਰੀਆਂ ਮੱਝਾਂ ਦੇ ਹੀ ਬਾਕਮਾਲ ਨੇ। ਮੰਨ ਲਓ ਵੀ ਆਪਾਂ ਜਿਵੇਂ ਕਹਿ ਦੇਣਾ ਵੀ 20 ਪਲੱਸ ਵਾਲੀਆਂ ਮੱਝਾਂ ਨੇਗੀਆਂ, ਉਹ ਮੱਝਾਂ ਨੇਗੀਆਂ, ਜਿਵੇਂ ਗਾਵਾਂ ਦੇ ਹਵਾਨੇ ਹੁੰਦੇ ਨੇ, ਇਸ ਤਰ੍ਹਾਂ ਦੇ ਹਵਾਨੇ ਨੇਗੇ ਮੱਝਾਂ ਦੇ, ਖੁੱਲੇ ਹਵਾਨੇ ਦੀਆਂ, ਸਾਫ਼ ਸੁਥਰੀਆਂ, ਬਿਲਕੁਲ ਐਨ ਭਲਵਾਨਾਂ ਵਾਲੀ ਤੋਰ। ਰੇਟ ਵੀਰੇ ਇਹਦਾ ਵੀ ਫੋਨ ਤੇ ਹੋਊਗਾ?
ਹਾਂ ਹਾਂ ਵੀਰੇ, ਫੋਨ।
ਰੇਟ ਵੀਰ ਕਹਿੰਦਾ ਵੀ ਸਾਰੀਆਂ ਦੇ ਫੋਨ ਤੇ ਹੋਣਗੇ। ਦੋਸਤੋ, ਇੱਕ ਆ ਕਹਿਣ ਨੂੰ ਆਪਾਂ ਦੇਖ ਸਕਦੇ ਹਾਂ, ਝੋਟੀਆਂ ਉਹ ਵੀ ਫੁੱਲ ਵੱਡੀਆਂ ਨੇ। ਆਹ ਫੁੱਲ ਵੱਡੀਆਂ ਚੋਂ ਸਿਰੇ ਦਾ ਟੌਪ ਦਾ ਕੱਦ ਕਹਿ ਸਕਦਾ, ਜਿਵੇਂ ਕਹਿੰਦੇ ਨੇ ਵੀ ਪੂਰਾ ਹੱਥ ਨਹੀਂ ਜਾਂਦਾ ਮੈਂ ਇਹਦੇ ਉੱਪਰ, ਓਡਾ ਕੱਦ ਕਾਠ ਹੈ। ਸੂਆ ਕਹਿਮਾ ਹੈ, ਕੈ ਦਿਨਾਂ ਦੀ ਸੂਈ ਹੈ ਵੀਰਾਂ ਤੋਂ ਪੁੱਛ ਕੇ ਦੱਸਾਂਗੇ।
ਸੂਆ ਦੂਜਾ ਵੀਰੇ।
ਸੂਆ ਦੂਜਾ ਦੋਸਤੋ, ਫੁੱਲ ਵੱਡਾ ਕੱਦ ਕਾਠ ਆ। ਕੈ ਦਿਨਾਂ ਦੀ ਸੂਈ ਹੈ ਭਰਾ?
ਵੀਰੇ 5 ਦਿਨਾਂ ਦੀ ਸੂਈ।
5 ਦਿਨਾਂ ਦੀ ਸੂਈ ਆ। ਥਣ ਹਵਾਨੇ ਦੀ ਬਿਲਕੁਲ ਸਾਫ਼, ਬਾਕੀ ਬੇਂਜ ਬੂੰਜ ਵੀ ਹਵਾਨੇ ਤੇ ਬਹੁਤ ਚੰਗੀਆਂ ਨੇਗੇ। ਮੂਹਰੇ ਮੰਗਰ ਦਾ ਹਵਾਨਾ, ਮੂਹਰੇ ਮੰਗਰ ਦਾ ਹਵਾਨਾ, ਰਿੰਗ ਸਿੰਗ, ਵੱਡਾ ਕੱਦ ਕਾਠ, ਜਿਵੇਂ ਆਪਾਂ ਕਹਿੰਦੇ ਨਾ ਵੀ ਆਪਣਾ ਹੱਥ ਨਹੀਂ ਜਾਂਦਾ, ਉਹ ਕੰਮ ਹੈਗਾ। ਹੱਥ ਨਾ ਜਾਣਾ ਸਿਸਟਮ ਹੀ ਆ। ਪੂਰਾ ਵੱਡਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਹੈਗੀ। ਪੂਰਾ ਫੁੱਲ ਟੌਪ ਦਾ ਕੱਦ ਹੈਗਾ ਝੋਟੀ ਦਾ। ਆਮ ਮਈਆਂ ਨਾਲੋਂ ਵੀ ਮੰਨ ਲਓ ਵੀ ਡੂਢ ਗਿੱਠ ਉੱਚੀ ਝੋਟੀ ਹੈਗੀ। ਦੁੱਧ ਕਿੰਨਾ ਹਾਜ਼ਰ ਆ ਵੀਰੇ ਇਹਦੇ ਥੱਲੇ ਹੁਣ?
14 ਕਿਲੋ ਵੀਰੇ ਨੈਟ ਤਿਆਰ।
14 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈਗਾ। ਸੂਆ ਕੈ ਦਿਨਾਂ ਦਾ ਭਰਾ ਦਾ?
ਸੂਆ ਇਹਦਾ 5-6 ਦਿਨਾਂ ਦਾ।
ਸੂਆ ਇਹਦਾ ਵੀ ਵੀਰ ਕਹਿੰਦਾ ਵੀ 5-6 ਦਿਨਾਂ ਦਾ ਗਾ। ਕਿੰਨਾ ਕੁ ਦੁੱਧ ਦੇ ਦੂ ਵੀਰੇ ਐਤਕੀਂ ਇਹ?
ਦੁੱਧ ਵੀਰੇ 17-18 ਕਿਲੋ।
17-18 ਕਿਲੋ ਵੀਰ ਕਹਿੰਦਾ ਵੀ ਕੱਦ ਦੇ ਹਿਸਾਬ ਨਾਲ, ਸਟਰਕਚਰ ਦੇ ਹਿਸਾਬ ਨਾਲ ਦੇਖੋ ਦੋਸਤੋ, ਵੀਰ ਦੇ ਮੋਢਿਓਂ ਟੱਪਦੀ ਹੈਗੀ। ਜਿਹੜੀ ਵੀਰੇ ਚੌਥੇ ਨੰਬਰ ਤੇ ਦੇਖੀ ਜਾਂਦੇ ਹੈਗੇ?
ਇਹ ਪਹਿਲਾ ਸੂਆ ਵੀਰੇ, ਦੋ ਦੰਦ ਮੂੰਹ।
ਪਹਿਲਾ ਸੂਆ, ਦੰਦਾਂ 'ਚ ਦੋ ਦੰਦ। ਦੋਸਤੋ, ਜਿਹੜੇ ਵੀਰਾਂ ਦਾ ਬਜਟ ਘੱਟ ਆ, ਉਹ ਵੀਰ ਨੂੰ ਜ਼ਰੂਰ ਫੋਨ ਲਾ ਲਿਓ। ਵੱਡਾ ਕੱਦ ਕਾਠ ਹੈ ਇਹਦਾ ਵੀ, ਕਿਉਂਕਿ ਆਮ ਵੱਡੀਆਂ ਮਈਆਂ ਦੇ ਵਿਚਾਲੇ ਖੜੀ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਪਹਿਲਾ ਸੂਆ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ, ਮੂਹਰੇ ਮੰਗਰ ਦਾ ਲੇਵਾ।
ਬਾਕੀ ਸਿਸਟਮ ਜਿਹੜਾ ਥਣਾਂ ਦਾ ਗਾ ਉਹ ਐਂ ਲੱਗਦਾ ਜਿਵੇਂ ਘੜ ਕੇ ਲਾਏ ਹੁੰਦੇ ਨੇ, ਬਰਾਬਰ ਇਧਰਲੇ ਪਾਸੋਂ ਉਧਰਲੇ ਥਣ ਨਹੀਂ ਤੇ ਉਧਰਲੇ ਪਾਸੋਂ ਇਧਰਲੇ ਨਹੀਂ ਦੀਂਦੇ। ਥਣ ਹਵਾਨੇ ਦੀ ਬਿਲਕੁਲ ਸਾਫ਼ ਵੀਰੇ, ਖੋਲ ਕੇ ਗੇੜਾ ਦੁਬਾਰੇ ਤੋਰੇ ਪੁੱਖ ਬਾਈਆਂ ਨੂੰ ਇਹ ਵੀ ਚੈੱਕ ਕਰਵਾ ਦਈਏ। ਰਿੰਗ ਸਿੰਗ ਦੰਦਾਂ 'ਚ ਭਰਾ ਇਹ ਵੀ?
ਦੋਂਦੀ ਆ ਵੀਰੇ।
ਦੰਦਾਂ 'ਚ ਵੀਰ ਕਹਿੰਦਾ ਦੋ ਦੰਦ ਆ। ਸੂਈ ਨੂੰ ਕੈ ਦਿਨ ਹੋ ਗਏ ਭਰਾ ਇਹਨੂੰ?
ਸੂਈ ਨੂੰ ਵੀਰੇ ਹੋ ਗਏ ਨੂੰ 7-8।
ਸੂਈ ਨੂੰ ਵੀਰ ਕਹਿੰਦਾ ਵੀ 7-8 ਦਿਨ ਹੋ ਗਏ, ਦੰਦਾਂ 'ਚ ਦੋ ਦੰਦ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੋਈ ਪਾਸਾ ਨਹੀਂ ਝੋਟੀ ਨੂੰ, ਕੋਈ ਆਸਾ ਨਹੀਂ। ਵੀਰੇ ਲੰਮੀ ਦਵਾ ਦੀ। ਇਹਦਾ ਰੇਟ ਦੋਸਤੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਤਾ, 1,20,000 ਹੈਗਾ ਝੋਟੀ ਦਾ ਰੇਟ। ਦੁੱਧ ਹਾਜ਼ਰ ਕਿੰਨਾ ਵੀਰੇ ਇਸ ਲਈ ਹੁਣ?
ਦੁੱਧ 11 ਕਿਲੋ ਵੀਰੇ, ਭਾਵੇਂ ਦੋ ਡੰਗ ਚੋਲੇ।
11 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ। ਦੋ ਟਾਈਮ ਵੀਰਾਂ ਦੇ ਘਰੇ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਰਿੰਗ ਸਿੰਗ ਦੰਦਾਂ 'ਚ ਦੋ ਦੰਦ ਵੀਰੇ, ਦੰਦਾਂ 'ਚ ਦੋ ਦੰਦ, ਪਹਿਲਾ ਸੂਆ, 11 ਕਿਲੋ 7 ਦਿਨਾਂ ਦੀ ਸੂਈ ਥੱਲੇ ਦੁੱਧ ਹਾਜ਼ਰ ਹੈਗਾ। ਵੱਡਾ ਕੱਦ ਕਾਠ। ਜਿਹੜੀ ਪੰਜਵੇਂ ਨੰਬਰ ਤੇ ਆ ਵੀਰੇ ਮੱਝ?
ਦੁੱਧ ਵੀਰੇ ਇਹਦੇ ਥੱਲੇ 12 ਕਿਲੋ ਨੈਟ ਦੇ ਜੀ ਹੈਗੀ।
12 ਕਿਲੋ ਦੁੱਧ ਦੋਸਤੋ ਵੀਰ ਕਹਿੰਦਾ ਵੀ ਹਾਜ਼ਰ ਆ ਪੰਜਵੇਂ ਨੰਬਰ ਵਾਲੀ ਥੱਲੇ। ਗਾਵਾਂ ਵਾਲਾ ਲੇਵਾ ਮੂਹਰੇ ਮਗਰ ਦਾ ਦੇਖ ਸਕਦੇ ਹੋ ਦੋਸਤੋ, ਮਗਰ ਵੀ ਹਵਾਨਾ ਪੰਡਾਂਗਾ ਤੇ ਮੂਹਰੇ ਗਾੜੀ ਪਛਾੜੀ ਵੀ ਬਹੁਤ ਚੰਗੀ ਲੱਗੀ ਹੈਗੀ। ਸੂਆ ਕਹਿਮਾ ਵੀਰੇ ਦਾ?
ਸੂਆ ਵੀਰੇ ਦੂਜਾ, 6 ਦੰਦ ਮੂੰਹ,
ਸੂਆ ਵੀਰ ਕਹਿੰਦਾ ਵੀ ਦੂਜਾ ਗਾ। ਦੰਦਾਂ 'ਚ ਛੇ ਦੰਦ, ਦੰਦਾਂ 'ਚ ਛੇ ਦੰਦ, ਵੱਡਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ ਗਈ, ਰਿੰਗ ਸਿੰਗ ਆ ਗਈ, ਬਾਕੀ ਚੌੜੀ ਚੂੜੀ ਵੀ ਝੋਟੀ ਉੱਪਰੋਂ ਬਹੁਤ ਹੈਗੀ।
6 ਦੰਦ। ਇਹ ਝੋਟੀ ਵੀਰੇ 1,35,000, ਮੁੱਲ 1.45 ਆ।
ਵੀਰ ਕਹਿੰਦਾ ਵੀ ਇਹ ਝੋਟੀ 1,35,000 ਦੇ ਦਿਆਂਗੇ, ਮੁੱਲ 1,45,000 ਆ, ਲੈਣ ਦੇਣ 1,35,000 ਹੋਊਗਾ ਇਹਦਾ। ਚੰਗਾ ਕੱਦ ਕਾਠ। ਦੁੱਧ ਵੀਰੇ ਕਿੰਨਾ ਹੋਣਾ ਇਹਦੇ ਥੱਲੇ ਹਾਜ਼ਰ?
ਦੁੱਧ ਵੀਰੇ 11 ਤੋਂ 12, ਦੁੱਧ ਵੀਰੇ 13-14 ਕਿਲੋ ਦੇ।
11 ਕਿਲੋ ਦੁੱਧ ਹਾਜ਼ਰ ਆ। ਕਿੰਨਾ ਕੁ ਦੁੱਧ ਦੇ ਦੂ ਪੀਕ ਲੈਵਲ ਤੇ ਜਾ ਕੇ? 13-14 ਕਿਲੋ ਦੁੱਧ ਵੀਰ ਕਹਿੰਦਾ ਵੀ ਪੀਕ ਲੈਵਲ ਤੇ ਜਾ ਕੇ ਦੇ ਦੂ। ਹੁਣ 11 ਕਿਲੋ। ਕੈ ਦਿਨਾਂ ਦਾ ਸੂਆ ਵੀਰੇ?
ਸੂਆ ਵੀਰੇ ਇਹਦਾ ਵੀ 6-7 ਦਿਨਾਂ
6-7 ਦਿਨਾਂ ਦੀ ਸੂਈ ਆ। ਵੱਡਾ ਕੱਦ ਕਾਠ, ਲੰਮੀ ਲੰਝੀ ਇਹ ਵੀ ਫੁੱਲ ਆ, ਦੂਜੀਆਂ ਮਈਆਂ ਦੇ ਮੁਕਾਬਲੇ ਭਿੜਦੀ ਹੈਗੀ। ਵਾਜਬ ਜਿਹਾ ਰੇਟ ਵੀਰ ਨੇ 1,35,000 ਕੀਤਾ, ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। ਤੋਰੇ ਪੱਖੋਂ ਆਪਾਂ ਦੋਸਤੋ ਤੁਹਾਨੂੰ ਚੈੱਕ ਕਰਵਾ ਦਈਏ। ਹਵਾਨਾ ਦੇਖ ਲਓ ਦੋਸਤੋ, ਐਦਾਂ ਦਾ ਹਵਾਨਾ ਮੂਹਰੇ, ਮੰਨ ਲਓ ਵੀ 1.5 ਫੁੱਟ ਮੂਹਰੇ ਤੇ 1.5 ਫੁੱਟ ਹੀ ਮਗਰ। ਝੋਲੀ ਵਾਲੀ ਮੱਝ ਹੈਗੀ, ਚੰਗਾ ਕੱਦ ਕਾਠ, ਰਿੰਗ ਸਿੰਗ, ਬਾਕੀ ਬਿਲਕੁਲ ਐਨ ਜਾਮਣ ਵਰਗਾ ਰੰਗ।
ਜਿਹੜਾ ਬੱਚਾ ਨਹੀਂ ਇਹਨੂੰ ਪਸਮਾਈ
ਕਹਿਣ ਵਾਲੀਆਂ ਗੱਲਾਂ ਨਹੀਂ ਦੋਸਤੋ, ਤੁਹਾਨੂੰ ਆਪ ਨੂੰ ਹੀ ਪਤਾ ਲੱਗਦਾ ਵੀ ਹਰਿਆਣੇ ਵਾਲੀ ਹੈਗੀ ਆ ਜਾਂ ਨਹੀਂ ਹੈਗੀ। ਤੋਰੇ ਤਾਰੇ ਦੀ ਵੀ ਮੱਝ ਬਿਲਕੁਲ ਸਾਫ਼ ਹੈ। ਸੂਆ ਦੂਜਾ ਗਾ, ਲੱਗੂ ਤੁਹਾਨੂੰ ਦੋਸਤੋ ਐਂ ਵੀ ਜਿਵੇਂ ਤੀਜਾ ਹੁੰਦਾ, ਪਰ ਦੰਦਾਂ 'ਚ ਛੇ ਦੰਦ। ਮੂਹਰੇ ਮਗਰ ਦਾ ਹਵਾਨਾ ਕਹਿਣ ਵਾਲੀਆਂ ਗੱਲਾਂ ਨਹੀਂ, ਦੇਖੋ ਓਨਾ ਹੀ ਹਵਾਨਾ ਮੂਹਰੇ ਤੇ ਓਨਾ ਹੀ ਮਗਰ।
ਉਹ ਜੋ ਇੱਧਰ ਆਉਂਦੇ
ਵੀਡੀਓ ਦੇਖ ਕੇ ਭੁੱਖ ਲਹਿੰਦੀ ਆ। ਮੰਨ ਲਓ ਵੀ ਜਿਹੜਾ ਵੀਰ ਨੇ ਵੀਡੀਓ ਸਟਾਰਟ ਕਰ ਲਈ ਉਹ ਐਂਡ ਤੇ ਜਾ ਕੇ ਰੁਕੂਗਾ। ਜਿਹੜੇ ਵੀਰਾਂ ਨੇ ਵੀਡੀਓ ਪੂਰੀ ਦੇਖੀ ਹੈ, ਲਾਇਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿੱਦਾਂ ਦੀਆਂ ਲੱਗੀਆਂ ਮੱਝਾਂ। ਤੇ
ਇਹਦੀ ਬਣਾਉਣੇ ਪਸਮਾਉਂਦਾ ਨਹੀਂ
ਇਹ ਵੀਰ ਕਹਿੰਦਾ ਵੀ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ, ਪਸਮਾਉਂਦਾ ਗਾ। ਇਹ ਝੋਟੀ ਦਾ ਸੌਦਾ ਵੀ ਚੱਲੀ ਜਾਂਦਾ, ਉਹ ਬਾਈ ਬੈਠੇ ਨੇ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਵੀਰ ਕਹਿੰਦਾ ਵੀ ਆਪਾਂ ਇਹ ਹਜੇ ਰਿਕੁਆਇਰਮੈਂਟ ਇਹਦੀ ਦੰਦੇ ਨਹੀਂ ਪੂਰੀ ਵੀ ਕੀ ਸਿਸਟਮ ਹੈ। ਜਿਹੜੀ ਵੀਰੇ ਆ ਗੱਭਣ ਮੱਝ ਦੇਖੀ ਨਾ ਲੰਡੀ, ਇਹਦਾ ਕਹਿਮਾ ਸੂਆ ਹੈਗਾ?
ਵੀਰੇ ਇਹਦਾ ਤੀਜਾ ਸੂਆ,
ਤੀਜਾ ਸੂਆ।
ਹਾਂ ਵੀਰੇ, ਆਪਣੇ ਨਾਲ ਕੋਈ ਬੰਦਾ ਸੌਦਾ ਕਰ ਲੇ, 17 ਕਿਲੋ ਦੁੱਧ ਦਾ ਚਵਾ ਕੇ ਵੀ ਦੇ ਦੇ।
ਵੀਰੇ ਖੋਲ ਕੇ ਗੇੜਾ ਦਵਾ ਦੇ। ਤੀਜਾ ਸੂਆ, 17 ਕਿਲੋ ਦੁੱਧ ਵੀਰ ਕਹਿੰਦੇ ਵੀ ਆਪਾਂ ਚਵਾ ਕੇ ਦੇਵਾਂਗੇ। ਪਿਛਲੇ ਸਾਲ ਵੀਰ ਕਹਿੰਦਾ ਵੀ ਆਪਾਂ ਤੋਂ ਹੀ ਲੈ ਕੇ ਗਏ ਸੀ, ਪਿੰਡ ਦੇ ਬੰਦੇ ਲੈ ਕੇ ਗਏ, ਉਹਨਾਂ ਤੋਂ ਐਤਕੀ ਆਪਾਂ ਖਰੀਦਦਾਰੀ ਕੀਤੀ ਆ ਵਾਪਸ। ਹਵਾਨੇ ਦਾ ਕੋਈ ਅੰਤ ਨਹੀਂ। ਦੇਖੋ ਦੋਸਤੋ, ਇੱਕ ਮਹਿ ਦੇ ਨਹੀਂ ਹੈਗਾ, ਮੂਹਰੇ ਮਾਂਗਰ ਦਾ ਹਵਾਨਾ, ਦੋਨਾਂ ਮਹੀਆਂ ਦੇ ਫੁੱਟ ਮੂਹਰੇ ਤੇ ਮਾਂਗਰ ਇਹਦੇ 2 ਫੁੱਟ ਹੋਊਗਾ। ਚੌੜੀ ਚੌੜੀ ਵੀ ਮੱਝ ਪੂਰੀ ਹੈਗੀ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖਣਵਾ ਥਣ, ਵੱਡਾ ਕੱਦ ਕਾਠ, ਪੂਛ ਤੇ ਥੋੜਾ ਜਿਹਾ ਹੱਥ ਦਾ ਹੈਗਾ, ਆਪਾਂ ਵੀਡੀਓ ਦੇ ਵਿੱਚ ਹੀ ਦੱਸਦੇ ਹਾਂ। ਪੂਛ ਵੱਢੀ ਹੋਈ ਹੈ, ਪਿਛਲੇ ਸਾਲ ਵੀ ਇਸ ਤਰ੍ਹਾਂ ਦੀ ਐਂ ਦੀ, ਕੋਈ ਦਾਗ ਨਹੀਂ ਹੈਗਾ, ਕੋਈ ਮੰਨ ਲਓ ਵੀ ਜ਼ਖਮ ਨਹੀਂ ਹੈਗਾ, ਬਿਲਕੁਲ ਸੁੱਕੀ ਪੂਛ ਹੈ। ਕੱਦ ਕਾਠ, ਰਿੰਗ ਸਿੰਗ। ਸੂਆ ਵੀਰੇ ਇਹਦਾ ਕਹਿਵਾਂਗਾ ਹੁਣ?
ਸੂਆ ਵੀਰੇ ਤੀਜਾ, ਹੱਦ ਚੌਥਾ ਹੋਊ ਵੀਰੇ।
ਵੀਰ ਕਹਿੰਦਾ ਵੀ ਸੂਆ ਤੀਜਾ ਹੈ, ਜਿਹੜੇ ਵੀਰ ਨੇ ਸੌਦਾ ਕਰਨਾ ਉਹ ਚੌਥਾ ਮੰਨ ਕੇ ਲੈ ਲੇ।
ਵੱਡਾ ਨਹੀਂ ਹੈਗਾ, ਝੂਠ ਮਾਰਦੇ ਨਹੀਂ।
ਗਾਵਾਂ ਵਾਲਾ ਲੇਵਾ, ਕੱਲਾ ਕੱਲਾ ਨਿਖੜਵਾ ਥਣ, ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ ਦੋਸਤੋ। ਸੂਣ ਨੂੰ ਟੱਚ ਕਰਦਾ ਹਵਾਨਾ। ਹਜੇ ਸੂਣ ਚ ਕਿੰਨਾ ਕੁ ਟਾਈਮ ਬਾਕੀ ਹੈ ਵੀਰੇ ਦੇ?
ਸੂਣ ਚ ਵੀਰੇ 5 ਦਿਨ ਪਏ ਆ।
ਸੂਣ ਚ ਵੀਰ ਕਹਿੰਦਾ ਵੀ 5 ਦਿਨ ਪਏ ਨੇਗੇ। ਵਾਜਬ ਜਿਹਾ ਰੇਟ ਕੀ ਹੋਊਗਾ ਵੀਰੇ ਦਾ?
ਮੁੱਲ ਵੀਰੇ 1,45,000, 1,35,000 ਦੀ ਦੇ।
ਵੀਰ ਕਹਿੰਦਾ ਵੀ ਮੁੱਲ 1,45,000 ਆ, 35 ਦੀ ਦੇਵਾਂਗੇ। ਜੇ ਦੋਸਤੋ ਇਹੋ ਜਿਹੀ ਮੈਂਹ ਤੁਸੀਂ ਹਰਿਆਣਾ ਚ ਲੈ ਕੇ ਆਉਂਗੇ ਨਾ, ਡੂਢ ਤੋਂ ਉੱਪਰ ਹੀ ਮਿਲੂਗੀ, ਕਿਉਂਕਿ ਵੀਰਾਂ ਦਾ
ਵੱਡੀਆਂ ਵੱਡੀਆਂ ਦੀ ਢੂਹੀ ਲਵਾ ਦੂ ਯਾਰ ਬਾਈ।
ਦੁੱਧ ਵਾਲੀ ਮੱਝ ਆ ਗਈ, ਗਾਵਾਂ ਵਾਲਾ ਲੇਵਾ। ਵੀ ਰੇਟ ਵੀ ਵੀਰ ਨੇ ਤਿੰਨ ਚਾਰ ਮੱਝਾਂ ਦੇ ਵੀਡੀਓ ਦੇ ਵਿੱਚ ਹੀ ਕਰੇ ਨੇਗੇ, ਵਾਜਬ ਜਿਹੇ ਰੇਟ ਨੇਗੇ। ਤੇ 1,35,000 ਦੀ ਵੀਰ ਕਹਿੰਦੇ ਦੇ ਦਾਂਗੇ। ਸੂਣ ਚ ਤਕਰੀਬਨ ਇੱਕ ਹਫ਼ਤਾ ਬਾਕੀ। ਪੂਰੀ ਵੀਡੀਓ ਆਪਣੇ ਚੈਨਲ ਤੇ 5-7 ਮਿੰਟਾਂ 'ਚ ਹੀ ਲੋਡ ਕਰ ਦਿਆਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।